ਵੀ ਕੋਈ ਵੀ ਯੂਨੀਵਰਸਿਟੀ ਹੁੰਦੀ ਹੈ, ਕਿਸੇ ਖਿੱਤੇ ਲਈ ਬਹੁਤ ਜ਼ਰੂਰੀ ਹੁੰਦੀ ਹੈ, ਉੱਥੋਂ ਦੇ ਵਿਕਾਸ ਦੇ ਲਈ। ਹੁਣ ਇਹ ਸਾਡੇ ਵਿੱਦਿਅਕ ਅਦਾਰਿਆਂ ਦੇ ਉੱਤੇ ਕਬਜ਼ਾ ਕਰਕੇ ਅਸਲ 'ਚ ਇਹ ਕਰਨਾ ਚਾਹੁੰਦੇ ਨੇ ਵੀ ਅਸੀਂ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਜਿਹੜੀ ਇੱਕ ਨੀਤੀ ਹੈ ਇਹਨਾਂ ਦੀ, ਉਹ ਲਾਗੂ ਕਰੀਏ। ਕਹਿਣ ਨੂੰ ਸਿੱਖਿਆ 'ਚ ਇਨਕਲਾਬ ਕਰ ਦਾਂਗੇ ਜੀ, ਸਿਹਤ 'ਚ ਇਨਕਲਾਬ ਕਰ ਦਾਂਗੇ, ਫੜਾਂ ਬਹੁਤ ਵੱਡੀਆਂ ਵੱਡੀਆਂ ਮਾਰਨੀਆਂ ਇਹਨਾਂ ਨੂੰ ਆਉਂਦੀਆਂ ਨੇ। ਪਰ ਭਗਵੰਤ ਮਾਨ ਸਰਕਾਰ ਹੁਣ ਤੱਕ ਇਸ ਧਰਨੇ ਵਿੱਚ ਸ਼ਾਮਿਲ ਕਿਉਂ ਨਹੀਂ ਹੋਈ?
ਸਪੋਰਟ ਕਰਦੇ ਆ, ਕਹਿੰਦੇ ਅਸੀਂ ਤਾਂ ਹਾਈ ਕੋਰਟ 'ਚ ਪਟੀਸ਼ਨ ਪਾਵਾਂਗੇ, ਅਸੀਂ ਆਪਦਾ ਲਾਵਾਂਗੇ, ਕਹਿੰਦੇ ਉੱਥੇ ਸੀਐਮ ਸਾਹਿਬ ਕਹਿ ਕੇ ਗਏ ਨੇ, ਅਸੀਂ ਤਾਂ ਕਹਿੰਦੇ ਕਿਸੇ ਨੂੰ ਦਿੰਦੇ ਨਹੀਂ, ਯੂਨੀਵਰਸਿਟੀ ਸਾਡੀ ਵਿਰਾਸਤ ਹੈ ਇਹ।
ਦੇਖੋ, ਅਦਾਲਤਾਂ ਨੇ ਤਾਂ ਪਾਣੀ ਦਾ ਮਸਲਾ ਵੀ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਕੇਸ ਚੱਲਦਾ ਪਿਆ, ਕੀ ਉਹ ਹੋ ਗਿਆ ਹੱਲ?
ਘਰੋਂ ਫੋਨ ਆਉਂਦੇ ਹੋਣਗੇ ਭੈਣੇ ਵੀ ਹਨਾ ਵੀ ਹੋਸਟਲ ਨਹੀਂ ਗਈਆਂ, ਪੀਜੀ ਨਹੀਂ ਗਈਆਂ, ਇੱਥੇ ਬੈਠੇ ਹੋ।
ਵੀ ਅਸੀਂ ਆਪਣੀ ਵੱਧ ਚੜ੍ਹ ਕੇ ਜਿੰਨਾ ਅਸੀਂ ਕਰ ਸਕਦੇ ਹਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਉਹ ਅਸੀਂ ਕਰ ਰਹੇ ਹਾਂ ਲਗਾਤਾਰ।
ਯੂਨੀਵਰਸਿਟੀ ਵਿੱਚ ਪੜ੍ਹ ਰਹੇ ਹਾਂ, ਯੂਨੀਵਰਸਿਟੀ ਨੂੰ, ਉਸੇ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸਾਨੂੰ ਆਪ ਧਰਨਿਆਂ ਤੇ ਬਹਿਣਾ ਪੈ ਰਿਹਾ, ਰਾਤਾਂ ਕੱਟ ਰਹੇ ਹੈਗੇ। ਕੀ ਕਹਿਣਾ ਚਾਹੋਗੇ ਸੈਂਟਰ ਸਰਕਾਰ ਨੂੰ?
ਮਤਲਬ ਇਹਨਾਂ ਦੀ ਤਾਂ ਬੇਸ਼ਰਮੀ ਹੈ ਹੁਣ ਵੀ ਜਿੰਨੀ ਆਪਾਂ ਸੋਚਦੇ ਹਾਂ ਵੀ ਇੰਨਾ ਨਹੀਂ ਡਿੱਗਣਗੇ ਨਾ, ਪਰ ਇਹ ਹੋਰ ਡਿੱਗ ਕੇ ਦਿਖਾਉਂਦੇ ਨੇ ਤੁਹਾਨੂੰ, ਇਹ ਹੋਰ ਥੱਲੇ ਗਿਰਦੇ ਨੇ। ਜਿਵੇਂ ਹੁਣ ਲਗਾਤਾਰ ਇਸ ਯੂਨੀਵਰਸਿਟੀ ਨੂੰ ਖੋਹਣ ਦੀਆਂ ਕੋਸ਼ਿਸ਼ਾਂ ਕੇਂਦਰ ਸਰਕਾਰ ਨੇ ਕੀਤੀਆਂ ਨੇ, ਜਿਵੇਂ 2022 ਦੇ ਵਿੱਚ ਵੀ ਇਹਨਾਂ ਨੇ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਵਿਦਿਆਰਥੀਆਂ ਦੇ ਸੰਘਰਸ਼ ਨੇ ਹੀ ਇਹਨਾਂ ਨੂੰ ਮਜਬੂਰ ਕੀਤਾ ਵੀ ਇਹਨਾਂ ਨੇ ਉਹ ਫੈਸਲਾ ਵਾਪਸ ਲਿਆ। ਤੇ ਅਸੀਂ ਵੀ ਇਹ ਦੱਸਣਾ ਚਾਹੁੰਦੇ ਹਾਂ ਵੀ ਮਤਲਬ ਅਸੀਂ ਐਵੇਂ ਨਹੀਂ ਹੈਗਾ ਵੀ ਕੋਈ ਇਹ ਸਿਰਫ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਮਸਲਾ ਹੈ, ਅਸੀਂ ਮਤਲਬ ਡਟੇ ਹੋਏ ਹਾਂ। ਅਸੀਂ ਪਹਿਲਾਂ ਵੀ ਕਈ ਸੰਘਰਸ਼ ਇਸ ਯੂਨੀਵਰਸਿਟੀ ਵਿੱਚ ਲੜੇ ਨੇ ਤੇ ਅੱਗੇ ਵੀ ਲੜਾਂਗੇ। ਮੈਂ ਤੁਸੀਂ 28 ਪਿੰਡਾਂ ਨੂੰ ਬਿਲਕੁਲ ਪੱਧਰਾ ਕਰਤਾ, ਖਤਮ ਕਰ ਦਿੱਤਾ, ਉਹਦੇ ਉੱਤੇ ਇੱਕ ਸ਼ਹਿਰ ਉਸਾਰਿਆ। ਉੱਥੇ ਜਿੱਥੇ ਆਪਾਂ ਬੈਠੇ ਹਾਂ ਇਸ ਵੇਲੇ, ਇਹ ਕਾਂਜੀ ਮਾਜਰਾ ਪਿੰਡ ਸੀਗਾ ਪੁਆਧ ਦਾ। ਤੇ ਹੁਣ ਇਹ ਕੀ ਇਸ ਪਿੰਡ ਦੇ ਉੱਤੇ, ਪੰਜਾਬ ਦੇ ਇਲਾਕੇ ਦੇ ਉੱਤੇ ਕੀ ਪੰਜਾਬੀਆਂ ਦਾ ਹੱਕ ਨਹੀਂ ਹੈਗਾ? ਜਿਹੜਾ RSS ਦਾ, ਜਿਹੜਾ ਸੰਘ ਦਾ ਇੱਕ ਪੂਰਾ ਏਜੰਡਾ ਹੈ ਵੀ ਅਸੀਂ ਹਿੰਦੀ ਭਾਸ਼ਾ ਲਾਗੂ ਕਰਨੀ। ਹੁਣ ਪੰਜਾਬ 'ਚ ਹੁੰਦਾ ਹੀ ਹੈ, ਸਕੂਲਾਂ ਵਿੱਚ ਤੁਸੀਂ ਪੰਜਾਬੀ ਬੋਲੋ, ਤੁਹਾਨੂੰ ਬੱਚਿਆਂ ਨੂੰ ਜੁਰਮਾਨਾ ਦੇਣਾ ਪੈਂਦਾ। 5-5 ਰੁਪਏ ਲੈਣੇ ਸ਼ੁਰੂ ਕਰ ਦਿੰਦੇ ਨੇ, 5 ਤੋਂ 10, 50, 100 ਤੱਕ ਜਾਂਦੇ ਨੇ। ਪੰਜਾਬ ਦੇ ਵਿੱਚ ਜੇ ਟੋਟਲ ਅਧਿਆਪਕਾਂ ਦੀ ਆਪਾਂ ਗਿਣਤੀ ਦੇਖੀਏ ਤਾਂ ਪੰਜਾਬੀ ਦੇ ਅਧਿਆਪਕ ਸਕੂਲਾਂ ਦੇ ਵਿੱਚ ਕਿੰਨੇ ਘੱਟ ਨੇ। ਤੇ ਅੱਜ ਪੰਜਾਬ ਦੀ ਜੋ ਪੂਰੀ ਸਿੱਖਿਆ ਢਾਂਚੇ ਦਾ ਕੀ ਹਾਲ ਹੈ, ਮਤਲਬ ਪੰਜਾਬ ਸਰਕਾਰ ਅੱਜ ਇਸ ਮਾਮਲੇ 'ਚ ਬਿਲਕੁਲ ਫੇਲ ਹੈ।
ਪੰਜਾਬ ਯੂਨੀਵਰਸਿਟੀ ਬਚਾਓ ਮੋਰਚੇ ਦੇ ਤਹਿਤ ਅਸੀਂ ਪੰਜਾਬ ਯੂਨੀਵਰਸਿਟੀ ਵਿੱਚ ਬੈਠੇ ਹਾਂ, ਮੇਰੀਆਂ ਭੈਣਾਂ ਇੱਥੇ ਬੈਠੀਆਂ ਨੇ। ਘਰੋਂ ਫੋਨ ਆਉਂਦੇ ਹੋਣਗੇ ਭੈਣੇ ਵੀ ਹਨਾ ਵੀ ਹੋਸਟਲ ਨਹੀਂ ਗਈਆਂ, ਪੀਜੀ ਨਹੀਂ ਗਈਆਂ, ਇੱਥੇ ਬੈਠੇ ਹੋ, ਕਿਵੇਂ ਲੱਗ ਰਿਹਾ?
ਨਹੀਂ, ਜਿਹੋ ਜਿਹਾ ਇਹ ਮਸਲਾ ਹੈ, ਮਤਲਬ ਸਗੋਂ ਪੂਰੇ ਪੰਜਾਬ ਦੇ ਲੋਕਾਂ ਨੇ ਬਹੁਤ ਜ਼ਿਆਦਾ ਸਪੋਰਟ, ਬਹੁਤ ਜ਼ਿਆਦਾ ਸਾਡੀ ਹਿਮਾਇਤ ਕੀਤੀ ਹੈ ਇਸ ਪੂਰੇ ਸੰਘਰਸ਼ ਦੀ, ਵੀ ਅਸੀਂ ਆਪਣੀ ਵੱਧ ਚੜ੍ਹ ਕੇ ਜਿੰਨਾ ਅਸੀਂ ਕਰ ਸਕਦੇ ਹਾਂ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ, ਉਹ ਅਸੀਂ ਕਰ ਰਹੇ ਹਾਂ ਲਗਾਤਾਰ। ਤੇ ਇਹੋ ਜਿਹੇ ਸਵਾਲਾਂ ਦੀ ਜਗ੍ਹਾ ਉਹ ਤਾਂ ਸਗੋਂ ਬਹੁਤ ਸਾਨੂੰ ਹੋਰ ਕਹਿ ਰਹੇ ਨੇ ਵੀ ਤੁਸੀਂ ਜਿੰਨਾ ਕਰ ਸਕਦੇ ਵੱਧ ਕਰੋ, ਅਸੀਂ ਵੀ ਤੁਹਾਡੇ ਨਾਲ ਆ। ਤਾਂ ਸਾਨੂੰ ਪੂਰੇ ਪੰਜਾਬ ਦੇ ਲੋਕਾਂ ਤੋਂ ਬਹੁਤ ਚੰਗਾ ਰਿਸਪਾਂਸ ਮਿਲ ਰਿਹਾ।
ਹੱਕ ਮੰਗਣੇ ਪੈ ਰਹੇ ਆ, ਯੂਨੀਵਰਸਿਟੀ ਵਿੱਚ ਪੜ੍ਹ ਰਹੇ ਆ, ਯੂਨੀਵਰਸਿਟੀ ਨੂੰ, ਉਸੇ ਯੂਨੀਵਰਸਿਟੀ ਨੂੰ ਬਚਾਉਣ ਦੇ ਲਈ ਸਾਨੂੰ ਆਪ ਧਰਨਿਆਂ ਤੇ ਬਹਿਣਾ ਪੈ ਰਿਹਾ, ਰਾਤਾਂ ਕੱਟ ਰਹੇ ਹੈਗੇ।
ਕੀ ਕਹਿਣਾ ਚਾਹੋਗੇ ਸੈਂਟਰ ਸਰਕਾਰ ਨੂੰ?
ਮਤਲਬ ਇਹਨਾਂ ਦੀ ਤਾਂ ਬੇਸ਼ਰਮੀ ਹੈ ਹੁਣ ਵੀ ਜਿੰਨੀ ਆਪਾਂ ਸੋਚਦੇ ਹਾਂ ਵੀ ਇੰਨਾ ਨਹੀਂ ਡਿੱਗਣਗੇ ਨਾ, ਵੀ ਤੁਸੀਂ ਇੱਕ ਇਨਸਾਨੀਅਤ ਅਗਲੇ ਤੋਂ ਮਤਲਬ ਸੋਚਦੇ ਵੀ ਅਗਲਾ ਇੰਨਾ ਕੁ ਇਨਸਾਨ ਹੋਊਗਾ, ਪਰ ਇਹ ਹੋਰ ਡਿੱਗ ਕੇ ਦਿਖਾਉਂਦੇ ਨੇ ਤੁਹਾਨੂੰ, ਇਹ ਹੋਰ ਥੱਲੇ ਗਿਰਦੇ ਨੇ। ਜਿਵੇਂ ਹੁਣ ਲਗਾਤਾਰ ਇਸ ਯੂਨੀਵਰਸਿਟੀ ਨੂੰ ਖੋਹਣ ਦੀਆਂ ਕੋਸ਼ਿਸ਼ਾਂ ਕੇਂਦਰ ਸਰਕਾਰ ਨੇ ਕੀਤੀਆਂ ਨੇ, ਜਿਵੇਂ 2022 ਦੇ ਵਿੱਚ ਵੀ ਇਹਨਾਂ ਨੇ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ, ਉਦੋਂ ਵਿਦਿਆਰਥੀਆਂ ਦੇ ਸੰਘਰਸ਼ ਨੇ ਹੀ ਇਹਨਾਂ ਨੂੰ ਮਜਬੂਰ ਕੀਤਾ ਵੀ ਇਹਨਾਂ ਨੇ ਉਹ ਫੈਸਲਾ ਵਾਪਸ ਲਿਆ। ਹੁਣ ਕਦੇ ਸੈਨੇਟ ਦੇ ਰਾਹੀਂ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕਰਦੇ ਨੇ। 2024 ਤੋਂ, 31 ਅਕਤੂਬਰ 2024 ਤੋਂ ਇਸ ਯੂਨੀਵਰਸਿਟੀ ਦੀ ਸੈਨੇਟ ਭੰਗ ਹੋਈ ਹੋਈ ਹੈ, ਖਤਮ ਹੋ ਗਈ ਹੋਈ ਹੈ। ਉਹਦੇ ਤੋਂ ਬਾਅਦ ਨਾ ਉਹਦੀਆਂ ਚੋਣਾਂ ਕਰਵਾਈਆਂ ਤੇ ਹੁਣ 1 ਨਵੰਬਰ ਨੂੰ ਇਹ ਨਵਾਂ ਫੈਸਲਾ ਲੈ ਕੇ ਆਉਂਦੇ ਵੀ ਸੈਨੇਟ ਦੀਆਂ ਚੋਣਾਂ ਹੁਣ ਤੋਂ ਭੰਗ ਨੇ, ਖਤਮ ਨੇ, ਕਦੇ ਵੀ ਨਹੀਂ ਹੋਣਗੀਆਂ। ਤੇ ਅਸੀਂ ਵੀ ਇਹ ਦੱਸਣਾ ਚਾਹੁੰਦੇ ਹਾਂ ਵੀ ਮਤਲਬ ਅਸੀਂ ਐਵੇਂ ਨਹੀਂ ਹੈਗਾ ਵੀ ਕੋਈ ਇਹ ਸਿਰਫ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਮਸਲਾ ਹੈ, ਅਸੀਂ ਮਤਲਬ ਡਟੇ ਹੋਏ ਹਾਂ। ਅਸੀਂ ਪਹਿਲਾਂ ਵੀ ਕਈ ਸੰਘਰਸ਼ ਇਸ ਯੂਨੀਵਰਸਿਟੀ ਵਿੱਚ ਲੜੇ ਨੇ ਤੇ ਅੱਗੇ ਵੀ ਲੜਾਂਗੇ, ਕਿਉਂਕਿ ਇਹ ਸਿਰਫ ਯੂਨੀਵਰਸਿਟੀ ਦਾ ਮਸਲਾ ਹੀ ਨਹੀਂ ਹੈਗਾ, ਇਹ ਮਸਲਾ ਬਹੁਤ ਵੱਡਾ ਹੈ ਹੁਣ ਅੱਜ। ਮਤਲਬ ਇਹ ਯੂਨੀਵਰਸਿਟੀ ਦਾ ਇੱਕ ਜਿਹੜਾ ਕਰੈਕਟਰ ਹੈ ਵੀ ਉਹ ਪੰਜਾਬ ਦੀ ਯੂਨੀਵਰਸਿਟੀ ਹੈ। ਮਤਲਬ 1882 ਦੇ ਵਿੱਚ ਪੰਜਾਬ ਦੇ ਲੋਕਾਂ ਨੇ ਇਹ ਯੂਨੀਵਰਸਿਟੀ ਕਿਵੇਂ ਉਸਾਰੀ ਸੀਗੀ? ਮਤਲਬ ਉਦੋਂ ਕੀ ਸੀਗਾ? ਉਦੋਂ ਇਹ ਇਸ ਖਿੱਤੇ ਦੇ ਜਿਹੜੇ ਸਾਰੇ ਕਾਲਜ ਸੀਗੇ, ਉਹ ਕਲਕੱਤੇ ਯੂਨੀਵਰਸਿਟੀ ਦੇ ਨਾਲ ਅਫੀਲੀਏਟਡ ਸੀਗੇ। ਤਾਂ ਹੁਣ ਨਾ ਭਾਸ਼ਾ ਮਿਲਦੀ ਹੈ, ਨਾ ਕੋਈ ਸੱਭਿਆਚਾਰ ਮਿਲਦਾ, ਤਾਂ ਲੋਕਾਂ ਨੇ, ਇੱਥੋਂ ਦੇ ਲੋਕਾਂ ਨੇ, ਪੰਜਾਬੀਆਂ ਨੇ ਪੈਸੇ ਇਕੱਠੇ ਕੀਤੇ, ਉਹਨਾਂ ਨੇ ਜ਼ਮੀਨ ਦਿੱਤੀ ਤੇ ਲਾਹੌਰ ਦੇ ਵਿੱਚ ਲੋਕਾਂ ਨੇ ਆਪ ਇਹ ਯੂਨੀਵਰਸਿਟੀ 1882 ਵਿੱਚ ਉਸਾਰੀ ਸੀ। ਉਹਦੇ ਤੋਂ ਬਾਅਦ ਫਿਰ ਵੰਡ ਹੋ ਜਾਂਦੀ ਹੈ, ਮਤਲਬ ਪੰਜਾਬ ਦੇ ਦੋ ਟੋਟੇ ਕਰ ਦਿੱਤੇ ਜਾਂਦੇ ਨੇ, ਵੱਢ ਟੁੱਕ ਹੁੰਦੀ ਹੈ ਲੋਕਾਂ ਦੀ, ਹੈ ਨਾ, ਵੀ ਲੋਕਾਂ ਨੂੰ ਬੇਘਰ ਕਰ ਦਿੱਤਾ ਜਾਂਦਾ। ਉਹਦੇ ਤੋਂ ਬਾਅਦ ਫਿਰ ਯੂਨੀਵਰਸਿਟੀ ਇਹ ਚੰਡੀਗੜ੍ਹ ਲੈ ਕੇ ਆਉਂਦੇ ਨੇ। ਹੁਣ ਚੰਡੀਗੜ੍ਹ ਕੀ ਹੈ ਅੱਜ? ਇਹ ਸੋ ਕਾਲਡ ਯੂਨੀਅਨ ਟੈਰੀਟਰੀ ਹੈ, ਪਰ ਇਹ ਕੀ ਹੈ? ਇਹ ਪੁਆਧ ਦੇ 28 ਪਿੰਡ ਨੇ। ਇਹ ਉਹ ਲੋਕ ਨੇ ਜਿਨ੍ਹਾਂ ਨੂੰ ਇੱਥੋਂ ਬੇਘਰ ਕਰਕੇ ਉਹਨਾਂ ਨੂੰ ਨਾ ਕੋਈ ਮੁਆਵਜ਼ਾ ਦਿੱਤਾ, ਨਾ ਕੋਈ ਨਵੇਂ। ਇੱਥੇ ਹੁਣ ਬਹੁਤ ਸੋਹਣੇ ਸੋਹਣੇ ਸਰਕਾਰੀ ਕੁਆਟਰ ਨੇ, ਵੱਡੀਆਂ ਵੱਡੀਆਂ ਕੋਠੀਆਂ ਨੇ, ਪਰ ਉੱਥੇ ਕਦੇ ਕੋਈ ਹੋਰ ਲੋਕ ਵੱਸਦੇ ਸੀਗੇ ਜਿਨ੍ਹਾਂ ਨੂੰ ਉੱਥੋਂ ਬੇਘਰ ਕੀਤਾ ਤੇ ਉਹਨਾਂ ਦੀ ਅੱਜ ਕੋਈ ਪਛਾਣ ਨਹੀਂ ਹੈ, ਉਹ ਕੌਣ ਸੀਗੇ, ਉਹਨਾਂ ਨੂੰ ਕਿੱਥੇ ਭੇਜਿਆ ਗਿਆ। ਇੱਥੇ ਫੌਜ ਆਈ, ਉਹਨਾਂ ਨੂੰ ਕਿਹਾ ਵੀ ਤੁਸੀਂ ਬੋਰੀ ਬਿਸਤਰਾ ਚੱਕੋ, ਨਹੀਂ ਤਾਂ ਅਸੀਂ ਚੱਕਾਂਗੇ। ਕਈਆਂ ਦਾ ਫੌਜ ਨੇ ਆਪ ਵੀ ਚੱਕਿਆ ਧੱਕੇ ਦੇ ਨਾਲ। ਮੈਂ ਤੁਸੀਂ 28 ਪਿੰਡਾਂ ਨੂੰ ਬਿਲਕੁਲ ਪੱਧਰਾ ਕਰਤਾ, ਖਤਮ ਕਰ ਦਿੱਤਾ, ਉਹਦੇ ਉੱਤੇ ਇੱਕ ਸ਼ਹਿਰ ਉਸਾਰਿਆ। ਉੱਥੇ ਜਿੱਥੇ ਆਪਾਂ ਬੈਠੇ ਹਾਂ ਇਸ ਵੇਲੇ, ਇਹ ਕਾਂਜੀ ਮਾਜਰਾ ਪਿੰਡ ਸੀਗਾ ਪੁਆਧ ਦਾ। ਤੇ ਹੁਣ ਇਹ ਕੀ ਇਸ ਪਿੰਡ ਦੇ ਉੱਤੇ, ਪੰਜਾਬ ਦੇ ਇਲਾਕੇ ਦੇ ਉੱਤੇ ਕੀ ਪੰਜਾਬੀਆਂ ਦਾ ਹੱਕ ਨਹੀਂ ਹੈਗਾ? ਤੇ ਬਹੁਤ ਬੁਨਿਆਦੀ ਗੱਲ ਹੈ, ਮਤਲਬ ਬਹੁਤ ਬੇਸਿਕ ਗੱਲ ਹੈ। ਹੁਣ ਜਿਵੇਂ ਇਹ ਇਸ ਯੂਨੀਵਰਸਿਟੀ, ਮਤਲਬ ਕੋਈ ਵੀ ਯੂਨੀਵਰਸਿਟੀ ਹੁੰਦੀ ਹੈ, ਕਿਸੇ ਖਿੱਤੇ ਲਈ ਬਹੁਤ ਜ਼ਰੂਰੀ ਹੁੰਦੀ ਹੈ, ਉੱਥੋਂ ਦੇ ਵਿਕਾਸ ਦੇ ਲਈ, ਉੱਥੋਂ ਦੀ ਅਗਲੀ ਜਿਹੜੀ ਪੀੜ੍ਹੀ ਹੈ ਉਹਨੇ ਕਿਸ ਤਰ੍ਹਾਂ ਵਿਕਾਸ ਕਰਨਾ ਹੈ, ਉਹਨੇ ਇੱਕ ਸਮਾਜ ਨੂੰ ਇੱਕ ਚੰਗੇ ਭਵਿੱਖ ਵੱਲ ਲੈ ਕੇ ਜਾਣਾ ਹੈ ਨਾ, ਅਗਾਂਹ ਵਧੂ ਪ੍ਰੋਗਰੈਸਿਵ ਉਹਨਾਂ ਦੇ ਵਿਚਾਰ ਹੋਣਗੇ, ਸਮਾਜ ਦੀਆਂ ਮਾੜੀਆਂ ਕਦਰਾਂ ਕੀਮਤਾਂ ਹੋਣ ਹੈ ਨਾ, ਅੰਧ ਵਿਸ਼ਵਾਸ ਹੋਣ, ਉਹਨਾਂ ਨੇ ਤੋੜ ਕੇ ਇੱਕ ਚੰਗੇ ਸਮਾਜ ਵੱਲ ਲੈ ਕੇ ਜਾਣਾ। ਉਹਦੇ ਲਈ ਵਿੱਦਿਅਕ ਅਦਾਰੇ ਬਹੁਤ ਜ਼ਰੂਰੀ ਹੁੰਦੇ ਨੇ।
ਹੁਣ ਇਹ ਸਾਡੇ ਵਿੱਦਿਅਕ ਅਦਾਰਿਆਂ ਦੇ ਉੱਤੇ ਕਬਜ਼ਾ ਕਰਕੇ ਅਸਲ 'ਚ ਇਹ ਕਰਨਾ ਚਾਹੁੰਦੇ ਨੇ ਵੀ ਅਸੀਂ ਹਿੰਦੀ, ਹਿੰਦੂ, ਹਿੰਦੁਸਤਾਨ ਦੀ ਜਿਹੜੀ ਇੱਕ ਨੀਤੀ ਹੈ ਇਹਨਾਂ ਦੀ, ਉਹ ਲਾਗੂ ਕਰੀਏ। ਵੀ ਜਿਹੜਾ RSS ਦਾ, ਜਿਹੜਾ ਸੰਘ ਦਾ ਇੱਕ ਪੂਰਾ ਏਜੰਡਾ ਹੈ ਵੀ ਅਸੀਂ ਹਿੰਦੀ ਭਾਸ਼ਾ ਲਾਗੂ ਕਰਨੀ। ਹੁਣ ਪੰਜਾਬ 'ਚ ਹੁੰਦਾ ਹੀ ਹੈ, ਸਕੂਲਾਂ ਵਿੱਚ ਤੁਸੀਂ ਪੰਜਾਬੀ ਬੋਲੋ, ਤੁਹਾਨੂੰ ਬੱਚਿਆਂ ਨੂੰ ਜੁਰਮਾਨਾ ਦੇਣਾ ਪੈਂਦਾ। 5-5 ਰੁਪਏ ਲੈਣੇ ਸ਼ੁਰੂ ਕਰ ਦਿੰਦੇ ਨੇ, 5 ਤੋਂ 10, 50, 100 ਤੱਕ ਜਾਂਦੇ ਨੇ। ਇਸ ਹੱਦ ਤੱਕ ਦੀ ਮਤਲਬ ਬੇਸ਼ਰਮੀ ਹੈ। ਤੁਸੀਂ ਦੇਖੋ ਵੀ ਪੰਜਾਬ ਦੇ ਵਿੱਚ ਜੇ ਟੋਟਲ ਅਧਿਆਪਕਾਂ ਦੀ ਆਪਾਂ ਗਿਣਤੀ ਦੇਖੀਏ ਤਾਂ ਪੰਜਾਬੀ ਦੇ ਅਧਿਆਪਕ ਸਕੂਲਾਂ ਦੇ ਵਿੱਚ ਕਿੰਨੇ ਘੱਟ ਨੇ। ਤੇ ਅੱਜ ਪੰਜਾਬ ਦੀ ਜੋ ਪੂਰੀ ਸਿੱਖਿਆ ਢਾਂਚੇ ਦਾ ਕੀ ਹਾਲ ਹੈ? ਮਤਲਬ ਪੰਜਾਬ ਸਰਕਾਰ ਅੱਜ ਇਸ ਮਾਮਲੇ 'ਚ ਬਿਲਕੁਲ ਫੇਲ ਹੈ। ਕਹਿਣ ਨੂੰ ਸਿੱਖਿਆ 'ਚ ਇਨਕਲਾਬ ਕਰ ਦਾਂਗੇ ਜੀ, ਸਿਹਤ 'ਚ ਇਨਕਲਾਬ ਕਰ ਦਾਂਗੇ, ਫੜਾਂ ਬਹੁਤ ਵੱਡੀਆਂ ਵੱਡੀਆਂ ਮਾਰਨੀਆਂ ਇਹਨਾਂ ਨੂੰ ਆਉਂਦੀਆਂ ਨੇ, ਪਰ ਗਰਾਊਂਡ ਤੇ ਕੀ ਹੈ ਵੀ ਅੱਜ ਭਗਵੰਤ ਮਾਨ ਸਰਕਾਰ ਹੁਣ ਤੱਕ ਇਸ ਧਰਨੇ ਵਿੱਚ ਸ਼ਾਮਲ ਕਿਉਂ ਨਹੀਂ ਹੋਈ? ਹੁਣ ਮਤਾ ਮਤਾ ਖੇਡੀ ਜਾਂਦੇ ਨੇ ਇਹ, ਹਨਾ।
ਉਹ ਤਾਂ ਕਹਿੰਦੇ ਅਸੀਂ ਸਪੋਰਟ ਕਰਦੇ ਹਾਂ, ਕਹਿੰਦੇ ਅਸੀਂ ਤਾਂ ਹਾਈ ਕੋਰਟ 'ਚ ਪਟੀਸ਼ਨ ਪਾਵਾਂਗੇ, ਅਸੀਂ ਆਪਦਾ ਲਾਵਾਂਗੇ, ਕਹਿੰਦੇ ਉੱਥੇ ਸੀਐਮ ਸਾਹਿਬ ਕਹਿ ਕੇ ਗਏ ਨੇ, ਅਸੀਂ ਤਾਂ ਕਹਿੰਦੇ ਕਿਸੇ ਨੂੰ ਦਿੰਦੇ ਨਹੀਂ, ਯੂਨੀਵਰਸਿਟੀ ਸਾਡੀ ਵਿਰਾਸਤ ਹੈ ਇਹ।
ਦੇਖੋ, ਅਦਾਲਤਾਂ ਨੇ ਤਾਂ ਪਾਣੀ ਦਾ ਮਸਲਾ ਵੀ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਉਹ ਵੀ ਕੇਸ ਚੱਲਦਾ ਪਿਆ। ਕੀ ਉਹ ਹੋ ਗਿਆ ਹੱਲ? ਜੇ ਅਦਾਲਤਾਂ ਨੇ ਪਾਣੀਆਂ ਦਾ ਮਸਲਾ ਹੱਲ ਕਰਨਾ ਹੁੰਦਾ ਤਾਂ 2025 ਦੇ ਵਿੱਚ ਹੜ੍ਹ ਨਾ ਆਉਂਦੇ। ਨਹੀਂ ਹੋਇਆ ਨਾ ਹੱਲ। ਅਦਾਲਤਾਂ ਤੋਂ ਆਪਾਂ, ਮਤਲਬ ਆਪਾਂ ਇੰਨਾ ਭਰੋਸਾ ਅਦਾਲਤਾਂ ਤੇ ਨਾ ਰੱਖੀਏ ਵੀ ਉਹ ਸਾਨੂੰ ਬਹੁਤ ਵੱਡਾ ਕੋਈ ਮਤਲਬ ਇਨਸਾਫ ਦੇਣਗੀਆਂ। ਅਦਾਲਤਾਂ ਵੀ ਸਰਕਾਰ ਦਾ ਇੱਕ ਅੰਗ ਹੁੰਦੀਆਂ ਨੇ, ਜਿਹੜੀ ਇੱਕ ਸੱਤਾ ਹੈ ਉਹਦਾ ਅੰਗ ਨੇ, ਉਹਦੇ ਅੰਗ ਵਜੋਂ ਹੀ ਕੰਮ ਕਰਦੀਆਂ ਨੇ ਤੇ ਉਹ ਉਹਦੇ ਖਿਲਾਫ ਨਹੀਂ ਜਾਣਗੀਆਂ। ਤੁਸੀਂ ਦੇਖੋ ਹੁਣ ਸੁਪਰੀਮ ਕੋਰਟ ਦੇ ਵੀ ਹੁਣ ਕਈ ਜਜਮੈਂਟ ਆਉਂਦੀਆਂ ਨੇ, ਮੰਨ ਲਓ ਬਾਬਰੀ ਮਸਜਿਦ ਵਾਲੀ ਜਜਮੈਂਟ ਹੈ, ਹਨਾ, ਹੁਣ ਉਹ ਜੱਜ ਬਾਅਦ ਚ ਆਪ ਕਹਿੰਦਾ ਵੀ ਹਾਂ ਵੀ ਮਤਲਬ ਉਹ ਉਦੋਂ ਇਹੋ ਜਿਹਾ ਮਾਹੌਲ ਸੀਗਾ ਵੀ ਸਾਨੂੰ ਉਹ ਜਜਮੈਂਟ ਦੇਣੀ ਪੈਣੀ ਸੀਗੀ, ਹਨਾ। ਮਤਲਬ ਉਹ ਕੋਈ ਵੀ ਕੋਰਟ ਹੈ, ਸੁਪਰੀਮ ਕੋਰਟ ਵੀ ਹੋਵੇ, ਹਾਈ ਕੋਰਟ ਵੀ ਹੋਵੇ, ਉਹ ਸਰਕਾਰ ਦੇ ਇੱਕ ਜਿਹੜੀ ਉਹ ਨੀਤੀ ਹੈ ਉਹਦੇ ਖਿਲਾਫ ਬਹੁਤਾ ਨਹੀਂ ਜਾਂਦੇ, ਇਹ ਸਾਨੂੰ ਪਤਾ ਹੈ। ਹੁਣ ਗੱਲ ਇਹ ਹੈ ਵੀ ਇਹਨਾਂ ਨੇ ਵਕੀਲ ਵਕੀਲ ਖੇਡਣਾ, ਮਤਾ ਮਤਾ ਖੇਡਣਾ, ਜਾਂ ਫਿਰ ਇਹ ਇੱਥੇ ਆ ਕੇ ਸੜਕਾਂ ਤੇ ਸਾਡੇ ਨਾਲ ਮੋਢੇ ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਸੰਘਰਸ਼ ਕਰਨ। ਕਿਉਂਕਿ ਦੇਖੋ ਜਿਹੜਾ ਇਨਸਾਫ ਹੈ, ਜਿਹੜਾ ਹੱਕ ਸਾਨੂੰ ਪੰਜਾਬ ਯੂਨੀਵਰਸਿਟੀ ਦਾ ਮਿਲਣਾ, ਉਹ ਇੱਥੇ ਮਿਲਣਾ। 2022 ਦੇ ਵਿੱਚ ਵੀ ਜਦੋਂ ਅਸੀਂ ਲੜੇ ਹਾਂ, ਸਾਨੂੰ 2022 ਵਿੱਚ ਕੋਈ ਮਤਾ ਪਾਸ ਕਰਾ ਕੇ ਜਾਂ ਫਿਰ ਕੋਰਟ ਵੱਲ ਜਾ ਕੇ ਗੱਲ ਨਹੀਂ ਹੱਲ ਹੋਈ। ਉਦੋਂ 2022 ਦੇ ਵਿੱਚ ਕੀ ਸੀਗਾ ਵੀ ਅਮਿਤ ਸ਼ਾਹ ਨੇ ਬਿਆਨ ਦਿੱਤਾ ਸੀਗਾ ਵੀ ਇਹ ਯੂਨੀਵਰਸਿਟੀ ਦਾ ਕੇਂਦਰੀਕਰਨ ਕਰਨਾ ਹੈ। ਉਦੋਂ ਕਿਵੇਂ ਰੋਕੀ ਅਸੀਂ? ਅਸੀਂ 9 ਇਨਕਲਾਬੀ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ ਇੱਕ ਫਰੰਟ ਬਣਾਇਆ, ਇਕੱਠਿਆਂ ਅਸੀਂ ਮੋਹਾਲੀ ਤੋਂ ਚੰਡੀਗੜ੍ਹ ਵੱਲ ਆਏ ਮਾਰਚ ਕਰਨ, ਤੇ ਉੱਥੇ ਰਾਹ ਦੇ ਵਿੱਚ ਮੋਹਾਲੀ ਚੰਡੀਗੜ੍ਹ ਬਾਰਡਰ ਤੇ ਸਾਨੂੰ ਪੰਜਾਬ ਪੁਲਿਸ ਨੇ ਰੋਕ ਲਿਆ। ਪੰਜਾਬ ਪੁਲਿਸ ਨੇ ਐਡੇ ਐਡੇ ਵੱਡੇ ਬੈਰੀਕੇਡ ਲਾਏ ਹੋਏ ਸੀਗੇ ਇੱਥੇ, ਸਾਡੇ ਉੱਤੇ, ਕੁੜੀਆਂ ਦੇ ਉੱਤੇ, ਮੁੰਡਿਆਂ ਦੇ ਉੱਤੇ ਬਹੁਤ ਮਤਲਬ ਗੰਦੇ ਤਰੀਕੇ ਨਾਲ ਲਾਠੀਚਾਰਜ ਕੀਤਾ। ਤੇ ਮਤਲਬ ਉਹ ਸਿਵਲ ਯੂਨੀਫਾਰਮ ਸੀਗੇ, ਕੋਈ ਦੂਜੀ 'ਚ, ਹਨਾ, ਵੀ ਚੱਕ ਚੱਕ ਕੇ ਸੁੱਟ ਰਹੇ ਨੇ ਕੁੜੀਆਂ, ਮਤਲਬ ਦੇਖ ਨਹੀਂ ਰਹੇ, ਉਹ ਕੁਛ ਵੀ ਨਹੀਂ ਦੇਖ ਰਹੇ, ਸਾਡੇ ਆਪ ਲੱਗੀਆਂ ਉਦੋਂ। ਤਾਂ 1200 ਵਿਦਿਆਰਥੀ ਨੇ ਤਾਂ ਇਹਨਾਂ ਦੀਆਂ ਡਾਂਗਾਂ ਝੱਲੀਆਂ ਨੇ ਉਦੋਂ। ਤਾਂ ਭਗਵੰਤ ਮਾਨ ਅੱਜ ਕਿਸ ਮੂੰਹ ਨਾਲ ਕਹਿ ਰਹੇ ਵੀ ਅਸੀਂ ਤੁਹਾਡੇ ਨਾਲ ਖੜੇ ਹਾਂ? ਚੱਲ ਠੀਕ ਹੈ, ਤੁਸੀਂ ਖੜਨਾ ਹੀ ਹੈ, ਇੱਥੇ ਆਓ ਨਾ।
ਮਤਲਬ ਇਕੱਲੇ ਟਵੀਟ ਪਾਉਣ ਦੇ ਨਾਲ ਜਾਂ ਫਿਰ ਵੀਡੀਓ ਪਾਉਣ ਦੇ ਨਾਲ ਵੀ ਇਹ ਤਾਂ ਜੀ ਬਹੁਤ ਗਲਤ ਹੈ, ਇਹ ਤਾਂ ਗੈਰ ਸੰਵਿਧਾਨਕ ਹੈ, ਇਹ ਤਾਂ ਹੋ ਹੀ ਨਹੀਂ ਸਕਦਾ, ਉਹ ਕਰਨਾ ਬਹੁਤ ਸੌਖਾ ਹੈ।
ਤੁਹਾਨੂੰ ਸਮਝਾਉਣ ਦੀ ਜਿਵੇਂ ਆਪਾਂ ਕਹਿ ਲਈਏ ਵੀ ਕਹਿੰਦੇ ਕੋਈ ਸਮਝਾਉਣ ਦੀ ਅੰਦਰ ਖਾਤੇ ਕੋਈ ਕੋਸ਼ਿਸ਼ ਤਾਂ ਨਹੀਂ ਕੀਤੀ ਗਈ ਕਿ ਕੋਈ ਗੱਲ ਨਹੀਂ ਬੱਚੇ ਨੇ ਸਮਝਾ ਲਾਂਗੇ, ਜਾਂ ਕੁਛ ਤਾਂ ਹੁੰਦਾ ਹੀ ਹੈ ਨਾ ਵੀ, ਕਿਉਂਕਿ ਜਦੋਂ ਐਡੀ ਬਦੋਂ ਵੇ ਪਤਾ ਵੀ ਛਿੜ ਜੇ ਤੇ ਕੰਮ ਵਧੂਗਾ ਤੇ ਉਹਨੂੰ ਫਿਰ ਮਸਲੇ ਨੂੰ ਹੱਲ ਕਰਨ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲਾਲਚ ਵੀ ਦਿੱਤੇ ਜਾਂਦੇ ਨੇ ਬਹੁਤ ਤਰ੍ਹਾਂ ਦੇ।
ਇਹ ਹੁੰਦਾ ਹੈ। ਇੱਥੇ ਦੇਖੋ, ਹੁਣ ਇਹ ਓਪਨ ਜਗ੍ਹਾ ਹੈ, ਅਸੀਂ ਕਿਸੇ ਨੂੰ ਵੀ ਇੱਥੇ ਆਉਣ ਤੋਂ ਮਨਾ ਨਹੀਂ ਕਰਦੇ। ਇੱਥੇ ਰੋਜ਼ ਕਈ ਤਰ੍ਹਾਂ ਦੇ ਲੋਕ ਆਉਂਦੇ ਨੇ, ਕਈ ਤਰ੍ਹਾਂ ਦੇ ਲੀਡਰ ਵੀ ਆਉਂਦੇ ਨੇ। ਕਈ ਲੀਡਰ ਇਹ ਕਹਿ ਕੇ ਇਹ ਆਉਂਦੇ ਨੇ ਵੀ ਅਸੀਂ ਤੁਹਾਡਾ ਸਮਰਥਨ ਕਰਨਾ ਆ, ਪਰ ਇੱਥੇ ਆ ਕੇ ਜੋ ਗੱਲ ਯੂਨੀਵਰਸਿਟੀ ਕਰਦੀ ਪਈ ਹੈ ਉਹੀ ਗੱਲ ਕਰ ਦਿੰਦੇ ਨੇ। ਹੁਣ ਇੱਕ ਚਲੋ ਲੀਡਰ ਦਾ ਨਾਮ ਨਹੀਂ ਲੈਂਦੇ, ਇੱਕ ਲੀਡਰ ਇੱਥੇ ਆਏ, ਉਹ ਕਹਿੰਦੇ ਵੀ ਯੂਨੀਵਰਸਿਟੀ ਠੀਕ ਹੀ ਤਾਂ ਯੂਨੀਵਰਸਿਟੀ ਨੇ ਨਾ ਰੂਲ ਬਣਾਇਆ ਹੋਇਆ ਇੱਕ, ਮਤਲਬ ਉਹ ਕਹਿੰਦੇ ਨੇ, ਅਸੀਂ ਮੰਨਦੇ ਨਹੀਂ, ਉਹ ਕਹਿੰਦੇ ਵੀ ਤੁਹਾਨੂੰ ਨਾ ਇੱਕ ਥਾਂ ਦਿੱਤੀ ਹੋਈ ਯੂਨੀਵਰਸਿਟੀ ਦੇ ਵਿੱਚ, ਤੁਸੀਂ ਸਿਰਫ ਉੱਥੇ ਹੀ ਪ੍ਰੋਟੈਸਟ ਕਰਨਾ, ਹੋਰ ਕਿਤੇ ਕਰਨਾ ਨਹੀਂ। ਉਹ ਥਾਂ ਕਿੱਥੇ ਹੈ? ਇੱਕ ਇਹਨਾਂ ਨੇ ਵੱਡੀ ਗੱਲ ਪੁਲਿਸ ਚੌਂਕੀ ਬਣਾਈ ਹੋਈ ਯੂਨੀਵਰਸਿਟੀ ਦੇ ਅੰਦਰ, ਤੇ ਪ੍ਰੋਟੈਸਟ ਕਰਨ ਦੀ ਥਾਂ ਕਹਿੰਦੇ ਪੁਲਿਸ ਚੌਂਕੀ ਦੇ ਜਮਾਂ ਸਾਹਮਣੇ ਕਰੋ, ਵੀ ਚੱਕਣਾ ਸੌਖਾ ਹੋ ਜਾਊਗਾ ਤੁਹਾਨੂੰ। ਵੀ ਇਹ ਬੇਵਕੂਫ ਸਮਝਦੇ ਨੇ ਸਾਨੂੰ, ਵੀ ਐਡਾ ਮਤਲਬ ਤਾਨਾਸ਼ਾਹੀ ਹੈ ਜਮਾਂ, ਵੀ ਤੁਸੀਂ ਪਹਿਲਾਂ ਤਾਂ ਪੁਲਿਸ ਲੈ ਕੇ ਆ ਰਹੇ ਹੋ ਕੈਂਪਸ ਦੇ ਵਿੱਚ, ਹਨਾ, ਫਿਰ ਕਹਿ ਰਹੇ ਵੀ ਉੱਥੇ ਹੀ ਪ੍ਰੋਟੈਸਟ ਕਰੋ। ਫਿਰ ਇੱਥੇ ਆਇਆ ਲੀਡਰ ਇਸ ਧਰਨੇ ਤੇ, ਮਤਲਬ ਅਸੀਂ ਇਹ ਵੀਸੀ ਆਫਿਸ ਹੈ, ਅਸੀਂ ਵੀਸੀ ਆਫਿਸ ਦਾ ਗੇਟ ਬੰਦ ਕੀਤਾ ਹੋਇਆ, ਅਸੀਂ ਗੇਟ ਦੇ ਬਾਹਰ ਆਪਣਾ ਮੋਰਚਾ ਲਾਇਆ ਹੋਇਆ। ਉਹ ਆ ਕੇ ਇੱਥੇ ਕਹਿੰਦਾ ਵੀ ਦੇਖੋ ਠੀਕ ਗੱਲ ਹੀ ਤਾਂ ਹੈਗੀ ਹੈ ਵੀ ਡੈਕੋਰਮ ਮੇਨਟੇਨ ਕਰਨਾ ਹੁੰਦਾ ਯੂਨੀਵਰਸਿਟੀ ਨੇ, ਤਾਂ ਉਹਨਾਂ ਦੇ ਵੀ ਚਲੋ ਗੱਲ ਠੀਕ ਹੈ ਵੀ ਮੇਨਟੇਨ ਰਹਿਣ ਚੀਜ਼ਾਂ, ਉਹਨਾਂ ਦਾ ਕੰਮ ਹੈ ਵੀ ਡਿਸਪਲਿਨ ਮੇਨਟੇਨ ਕਰਨਾ। ਤਾਂ ਇਸ ਤਰ੍ਹਾਂ ਸਾਨੂੰ ਪਤਾ ਲੱਗ ਜਾਂਦਾ ਵੀ ਕੌਣ ਸਾਡੇ ਹੱਕ ਵਿੱਚ ਹੈਗਾ, ਕੌਣ ਨਹੀਂ ਹੈਗਾ। ਤਾਂ ਮਤਲਬ ਉਹ ਪਤਾ ਵੀ ਸਾਰੇ ਦੇਖੋ ਸਿਆਸੀ ਲੀਡਰ ਖਾਸ ਕਰ ਹੁਣ ਉਹੀ ਕਰਦੇ ਨੇ, ਸਿਆਸੀ ਲੀਡਰ ਹੋਣ, ਪਾਰਟੀਆਂ ਵਾਲੇ, ਐਮਪੀ ਐਮਐਲਏ ਵਗੈਰਾ, ਜਾਂ ਫਿਰ ਜੋ ਐਮਪੀ ਐਮਐਲਏ ਬਣਨਾ ਚਾਹੁੰਦੇ ਹੋਣ, ਹਨਾ, ਉਹ ਕਈ ਸਟੇਟਮੈਂਟ ਬਾਜੀ, ਹਨਾ, ਵੀ ਫੋਟੋਆਂ ਕਰਾ ਲਓ ਜੀ, ਵੀ ਅਸੀਂ ਆ ਗਏ, ਅਸੀਂ ਐਂ ਕਰ ਲਏ, ਵਿੱਚੋਂ ਉਹਨਾਂ ਨੇ ਆਪਣਾ ਕੁਝ ਖੱਟਣਾ ਹੁੰਦਾ। ਹਰ ਸੰਘਰਸ਼ ਵਿੱਚ ਇਹੋ ਜਿਹਾ ਹੁੰਦਾ ਨਹੀਂ ਨਹੀਂ, ਮੈਂ ਨਹੀਂ ਕਹਿ ਰਹੀ ਸਾਰੇ ਕਰਦੇ ਆ, ਮੈਂ ਕਹਿ ਰਹੀ ਇਹੋ ਜਿਹੇ ਵੀ ਹੁੰਦੇ ਨੇ, ਇਸ ਤਰ੍ਹਾਂ ਦੇ ਵੀ ਹੁੰਦੇ ਨੇ, ਸਾਨੂੰ ਪਤਾ ਉਹ ਕੌਣ ਹੁੰਦੇ ਨੇ।
ਫੋਟੋਆਂ ਕਰਾ ਕੇ ਮੁੜ ਜਾਂਦੇ ਆ।
ਬਸ ਇਹ ਗੱਲ ਹੈ ਵੀ ਅਸੀਂ ਉਹਨਾਂ ਤੋਂ ਬਹੁਤੀ ਉਮੀਦ ਨਹੀਂ ਕਰਦੇ ਵੀ ਉਹਨਾਂ ਨੇ ਸੰਘਰਸ਼ ਸਾਡਾ ਕੋਈ ਨੇਪਰੇ ਚਾੜਨਾ ਹੈ। ਸਾਡੀ ਜਿਹੜੀ ਉਮੀਦ ਹੈ ਉਹ ਲੋਕਾਂ ਤੋਂ ਹੈ। ਜਿਵੇਂ ਅਸੀਂ ਹੁਣ 10 ਤਰੀਕ ਦੀ ਕਾਲ ਦਿੱਤੀ ਹੋਈ ਹੈ, 10 ਤਰੀਕ ਨੂੰ ਅਸੀਂ ਵੱਡਾ ਇਕੱਠ ਕਰ ਰਹੇ ਹਾਂ, ਯੂਨੀਵਰਸਿਟੀ ਬੰਦ ਕਰਾਂਗੇ 10 ਨੂੰ, ਤੇ ਅਸੀਂ ਉਦੋਂ ਐਮਪੀ ਐਮਐਲਏ ਤੋਂ ਉਮੀਦ ਨਹੀਂ ਰੱਖਦੇ ਬਹੁਤੀ, ਕਿਉਂਕਿ ਇਹਨਾਂ ਨੇ ਆਪਣੀ ਸਿਆਸੀ ਰੋਟੀਆਂ ਹੀ ਸੇਕਣੀਆਂ ਨੇ ਐਂਡ ਵਿੱਚ। ਜੇ ਐਮਪੀ ਐਮਐਲਏ ਨੇ ਕੁਝ ਕਰਨਾ ਹੁੰਦਾ ਤਾਂ ਅੱਜ ਪੰਜਾਬ ਯੂਨੀਵਰਸਿਟੀ ਦੀ ਨੌਬਤ ਆਉਣੀ ਨਹੀਂ ਸੀਗੀ। ਜੇ ਇਹਨਾਂ ਨੇ ਕਦੇ ਕੁਝ ਕੀਤਾ ਨਹੀਂ ਤਾਂ ਹੀ ਤਾਂ ਇੰਨੇ ਮਸਲੇ ਖੜੇ ਹੋਏ ਨੇ, ਕਰਨ ਜੋਗੇ ਹੈ ਹੀ ਨਹੀਂ ਕੁਛ। ਅਸਲ ਕੰਮ ਜਦੋਂ ਵੀ ਕਰਾਇਆ ਉਹ ਲੋਕਾਂ ਨੇ ਹੀ ਕਰਾਇਆ ਕੁਛ। ਇਸ ਯੂਨੀਵਰਸਿਟੀ ਦਾ ਕੇਂਦਰੀਕਰਨ ਬੰਦ ਵੀ ਪਹਿਲਾਂ ਵਿਦਿਆਰਥੀਆਂ ਨੇ ਕਰਾਇਆ। ਸੀਏਐਨਆਰਸੀ ਵੇਲੇ ਇਸ ਯੂਨੀਵਰਸਿਟੀ ਦੇ ਵਿੱਚ ਕਿੰਨੀ ਇੱਕ ਵੱਡੀ ਮੂਵਮੈਂਟ ਖੜੀ ਹੋਈ ਸੀ ਕਿ ਉਹਦੇ ਵੀ ਅਸੀਂ ਗਵਾਹ ਹਾਂ। ਉਹਦੇ ਨਾਲ ਨਾਲ ਤੁਸੀਂ ਦੇਖ ਲਓ ਹੁਣ ਕਿਸਾਨੀ ਸੰਘਰਸ਼ ਚੱਲ ਰਿਹਾ, ਉਹ ਕਿਸੇ ਐਮਪੀ ਐਮਐਲਏ ਨੇ ਕਰਾਇਆ? ਲੋਕਾਂ ਨੇ ਆਪ ਸੜਕਾਂ ਤੇ ਆ ਕੇ ਆਪਣਾ ਇਨਸਾਫ ਲੈ ਲਿਆ ਨਾ। ਜਦੋਂ ਇਨਸਾਫ ਮਿਲਦਾ ਲੋਕ ਆਪ ਲੈਂਦੇ ਨੇ, ਲੋਕ ਆਪ ਹੀ ਸੜਕਾਂ ਤੇ ਆ ਕੇ ਆਪਣੇ ਹੱਕ ਆਪ ਲੈ ਲੈਂਦੇ ਹੁੰਦੇ ਨੇ, ਉਹਨਾਂ ਨੂੰ ਆਉਂਦਾ ਹੁੰਦਾ, ਉਹਨਾਂ ਨੂੰ ਜਥੇਬੰਦ ਕਰਨ ਵਾਲੇ ਯੂਨੀਅਨ ਹੁੰਦੇ ਨੇ, ਇਨਕਲਾਬੀ ਜਥੇਬੰਦੀਆਂ ਹੁੰਦੀਆਂ ਨੇ, ਅਸੀਂ ਉਹਨਾਂ ਤੋਂ ਉਮੀਦ ਕਰਦੇ ਹਾਂ।
ਭੈਣੇ, ਖਰਾਬ ਕਰਨ ਵਾਲੇ ਵੀ ਵਿੱਚ ਬਹੁਤ ਹੁੰਦੇ ਆ ਵੀ ਜੇ ਤੁਸੀਂ ਇੱਕ ਸੰਘਰਸ਼ ਵਿੱਢ ਹੀ ਲਿਆ ਤੇ ਵਿੱਚ ਕਈ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਪਾੜ ਪਾਉਣ ਦੀ ਕੋਸ਼ਿਸ਼ ਕਰਦੇ ਆ।
ਹਾਂ, ਬਿਲਕੁਲ, ਲੀਡਰ ਹੁੰਦੇ ਨੇ, ਉਹਨਾਂ ਨੇ ਅਲੱਗ-ਅਲੱਗ ਤਰ੍ਹਾਂ ਦੇ ਆਪਣੇ ਜਿਹੜੇ ਉਹ ਨੇ ਫਾਇਦੇ ਨੇ, ਉਹ ਚੋਂ ਕੱਢਣ ਦੀ ਕੋਸ਼ਿਸ਼ ਕਰਦੇ ਨੇ, ਪਰ ਇਹਦੇ ਚੋਂ ਨਾ ਤਾਂ ਕੋਈ ਅਣਜਾਣ ਹੁੰਦਾ, ਕਿਉਂਕਿ ਸਾਨੂੰ ਵੀ ਹੁਣ ਸੰਘਰਸ਼ ਕਰਦੇ ਸਮਾਂ ਹੋ ਗਿਆ, ਸਾਨੂੰ ਵੀ ਹੁਣ ਕਈ ਜਥੇਬੰਦੀਆਂ ਇੱਥੇ ਬਹੁਤ ਸਾਲਾਂ ਤੋਂ ਕੰਮ ਕਰ ਰਹੀਆਂ ਨੇ। ਅਸੀਂ ਵੀ ਜਿਵੇਂ PSU ਲਲਕਾਰ 'ਚ ਕੰਮ ਕਰਦੇ ਹਾਂ ਤੇ PSU ਲਲਕਾਰ ਨੇ ਵੀ ਇਸ ਯੂਨੀਵਰਸਿਟੀ ਦੇ ਵਿੱਚ ਹੀ ਕਾਫੀ ਵੱਡੇ ਸੰਘਰਸ਼ ਜਿਹੜੇ ਹੈਗੇ ਜਿੱਤੇ ਆ, ਲੜੇ ਆ ਤੇ ਜਿੱਤੇ ਆ। ਤੇ ਇਸ ਕਰਕੇ ਉਹੀ ਫੇਰ ਤੋਂ ਗੱਲ ਕਹਾਂਗੇ ਵੀ ਇੱਥੋਂ ਦੇ ਜਿਹੜੇ ਵਿਦਿਆਰਥੀ ਨੇ, ਅਸੀਂ ਉਹਨਾਂ ਨੂੰ ਲਾਮਬੰਦ ਕਰਾਂਗੇ। ਸਾਡਾ ਫੋਕਸ ਉਹ ਹੈ, ਸਾਡਾ ਫੋਕਸ MP MLA ਹੈ ਹੀ ਨਹੀਂ। ਤੁਸੀਂ ਆਉਣਾ, ਸਮਰਥਨ ਕਰਨਾ ਕਰੋ, ਵਧੀਆ ਗੱਲ ਹੈ, ਅਸੀਂ ਮਨਾ ਨਹੀਂ ਕਰਦੇ ਕਿਸੇ ਨੂੰ, ਚੰਗੀ ਗੱਲ ਹੈ, ਪਰ 10 ਨੂੰ ਜਿਹੜਾ ਇਕੱਠ ਕਰਨਾ, 10 ਤੋਂ ਬਾਅਦ ਜਿਹੜੇ ਇਕੱਠ ਕਰਨੇ ਆ, ਲਗਾਤਾਰ ਸਰਕਾਰ ਦੇ ਉੱਤੇ ਦਬਾਅ ਬਣਾ ਕੇ ਰੱਖਣਾ, ਸਰਕਾਰਾਂ ਨੂੰ ਮਜਬੂਰ ਕਰਨਾ ਤੁਹਾਡੇ ਅੱਗੇ ਝੁਕਾਉਣ ਲਈ, ਉਹ MP MLA ਜਾਂ ਪਾਰਟੀਆਂ ਨਹੀਂ ਕਰਦੀਆਂ, ਉਹ ਲੋਕਾਂ ਦੇ ਇਕੱਠ ਕਰਦੇ ਨੇ, ਉਹ ਇਨਕਲਾਬੀ ਜਥੇਬੰਦੀਆਂ ਕਰਦੀਆਂ ਨੇ।
ਬਿਲਕੁਲ ਭੈਣੇ, ਸੰਘਰਸ਼ ਲੜ ਰਹੇ ਹੋ ਹਨਾ, ਚਲੋ ਮੁੰਡਿਆਂ ਦੀ ਗੱਲ ਹੋਰ ਆ ਵੀ ਲੜ ਪਏ ਹਨਾ, ਬੀਇੰਗ ਅ ਗਰਲ ਬਹੁਤ ਸਾਰੀਆਂ ਚੁਣੌਤੀਆਂ ਹੁੰਦੀਆਂ। ਪਹਿਲੀ ਗੱਲ ਤਾਂ ਬਾਹਰ ਬਹਿਣਾ ਕਰਨੀ ਬਹੁਤ ਹੋਰ ਬਹੁਤ ਤਰ੍ਹਾਂ ਦੀਆਂ ਪ੍ਰੋਬਲਮਸ ਹੁੰਦੀਆਂ ਨੇ, ਕੁੜੀਆਂ ਕਿਵੇਂ ਬਾਹਰ ਬੈਠਣ, ਸਭ ਤੋਂ ਵੱਡੀ ਗੱਲ ਸੇਫਟੀ ਵੀ ਹੁੰਦੀ ਆ ਹਨਾ। ਕਦੇ ਕੋਈ ਇਹੋ ਜਿਹੀ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਈ ਵੀ ਜੇ ਤੁਸੀਂ ਬਾਹਰ ਬੈਠੀ ਹੋ ਜਾਂ ਕੋਈ ਮਤਲਬ ਤੁਹਾਨੂੰ ਕੋਈ ਇਦਾਂ ਦਾ ਕੋਈ ਗਲਤ ਫੀਲ ਹੁੰਦਾ ਹੋਵੇ ਜਾਂ ਕੋਈ ਇਦਾਂ ਦਾ?
ਨਹੀਂ ਨਹੀਂ, ਸਗੋਂ ਨਹੀਂ ਨਹੀਂ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈ। ਸਗੋਂ ਮਤਲਬ ਅਸੀਂ ਇੱਥੇ ਲਗਭਗ ਹਰ ਰਾਤ ਹੀ ਕਾਫੀ ਦੇਰ ਰਾਤ ਤੱਕ ਇੱਥੇ ਰੁਕਦੇ ਵੀ ਹਾਂ। ਅੱਜ ਵੀ ਅਸੀਂ ਰਾਤ ਇੱਥੇ ਕੱਟਾਂਗੇ। ਅਸੀਂ ਕੁੜੀਆਂ ਕਦੇ ਕਦੇ ਐਂ ਵੀ ਕਰਦੇ ਹਾਂ ਵੀ ਇਕੱਲੀਆਂ ਕੁੜੀਆਂ ਰੁਕਦੀਆਂ ਨੇ ਇੱਥੇ, ਵੀ ਕੁੜੀਆਂ ਦੀ ਰਾਤ ਹੋ ਜਾਂਦੀ ਹੈ।
ਅੱਛਾ, ਤੁਹਾਡੀ ਮਤਲਬ ਹੈਗਾ ਵੀ ਅੱਜ ਦਾ ਮੋਰਚਾ ਜਿਵੇਂ ਰਾਤ ਦਾ ਉਹ ਤੁਸੀਂ ਸਾਂਭਣਾ?
ਹਾਂ, ਅਸੀਂ ਅੱਜ ਕੁੜੀਆਂ ਹੀ ਆ ਇੱਥੇ।
ਕੁੜੀਆਂ ਕੁੜੀਆਂ।
ਹਾਂਜੀ ਹਾਂਜੀ, ਮਤਲਬ ਐ ਤਾਂ ਹੁੰਦਾ ਵੀ 12 1 2 ਵਜੇ ਤੱਕ ਤਾਂ ਸਾਰੇ ਹੁੰਦੇ ਹੀ ਨੇ ਇੱਥੇ।
ਅੱਛਾ ਅੱਛਾ।
ਤਾਂ ਮਤਲਬ ਇੱਥੇ ਮਹਿਫਿਲ, ਉਹ ਦੇਖੋ ਜਿਵੇਂ ਉੱਥੇ ਵੀ ਮਹਿਫਿਲ ਲੱਗੀ ਹੋਈ ਹੈ, ਮਹਿਫਿਲਾਂ ਲੱਗੀਆਂ ਰਹਿੰਦੀਆਂ ਨੇ ਇੱਥੇ। ਕਦੇ ਕੋਈ ਇੱਥੇ ਬਹਿ ਗਿਆ, ਕਦੇ ਗੀਤ ਗਾ ਲਏ, ਗੱਲਾਂ ਕਰ ਲਈਆਂ ਨਾ, ਸਿਆਸੀ ਗੱਲਬਾਤ ਹੁੰਦੀ ਹੈ ਇੱਥੇ ਕਾਫੀ ਵੀ ਅੱਜ ਕੱਲ੍ਹ ਦੇ ਪੰਜਾਬ ਦੇ ਮਾਹੌਲ ਬਾਰੇ, ਦੇਸ਼ ਦੁਨੀਆ ਵਿੱਚ ਕੀ ਚੱਲ ਰਿਹਾ ਉਹਦੇ ਬਾਰੇ। ਤਾਂ ਇੱਥੇ ਦਾ ਮਾਹੌਲ ਬਹੁਤ ਜੀਵੰਤ ਹੈ। ਅਸੀਂ ਮਤਲਬ ਕੋਈ ਐ ਨਹੀਂ ਹੈਗਾ ਵੀ ਸੁਸਤੀ ਪਾ ਕੇ ਇੱਥੇ ਕੰਬਲਾਂ 'ਚ ਬੈਠੇ ਹੋਏ ਹਾਂ। ਅਸੀਂ ਇੱਕ ਬਹੁਤ ਚੰਗਾ ਮਾਹੌਲ ਇੱਥੇ ਬਣਾਇਆ ਹੋਇਆ। ਅੱਜ ਹੀ ਕਲਾਕਾਰ ਜਿਹੜੇ ਉਹ ਨੇ ਜਸਵੀਰ ਜੱਸੀ ਨੇ, ਜਿਨ੍ਹਾਂ ਨੇ ਉਹ ਗਾਇਆ ਹੋਇਆ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵੇੜੇ, ਉਹ ਇੱਥੇ ਸੁਣਾ ਕੇ ਗਏ ਨੇ ਸਾਨੂੰ ਹੁਣੇ ਕੁਝ ਦੇਰ ਪਹਿਲਾਂ ਹੀ, ਥੋੜੀ ਦੇਰ ਪਹਿਲਾਂ। ਤੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਅਸੀਂ ਇਹੋ ਜਿਹੀਆਂ ਆਵਾਜ਼ਾਂ ਨੂੰ, ਲੋਕ ਪੱਖੀ ਆਵਾਜ਼ਾਂ ਨੂੰ, ਜਿਹੜੀ ਜਮਹੂਰੀਅਤ ਪਸੰਦ ਆਵਾਜ਼ਾਂ ਨੇ, ਇਹਨਾਂ ਨੂੰ ਸੱਦਾ ਦਿੰਦੇ ਹਾਂ ਵੀ ਤੁਸੀਂ ਆਓ, ਤੁਸੀਂ ਹੀ ਸਮਾਜ ਨੂੰ ਕੋਈ ਚੰਗਾ ਜਿਹੜਾ ਵੀ ਮੋੜ ਦਿੱਤਾ ਕਦੇ ਪਹਿਲਾਂ, ਅੱਗੇ ਦਓਗੇ, ਤੁਸੀਂ ਉਹਦੇ ਸ਼ਾਮਲ ਹੋਣਾ, ਤੁਸੀਂ ਉਹਦੇ 'ਚ ਆਪਣਾ ਇੱਕ ਆਪਣੀ ਭੂਮਿਕਾ ਨਿਭਾਓਗੇ। ਜਿਹੜੇ ਇਨਸਾਫ ਪਸੰਦ ਲੋਕ ਨੇ, ਜਿਨ੍ਹਾਂ ਨੇ ਸਮਾਜ ਨੂੰ ਪਿੱਛੇ ਖਿੱਚਣਾ ਉਹਨਾਂ ਨੇ ਵੀ ਆਪਣਾ ਕੰਮ ਕਰਨਾ, ਜਿਨ੍ਹਾਂ ਨੇ ਅੱਗੇ ਲੈ ਕੇ ਜਾਣਾ ਉਹਨਾਂ ਨੇ ਵੀ ਆਪਣਾ ਕੰਮ ਕਰਨਾ। ਅਸੀਂ ਅੱਗੇ ਲੈ ਕੇ ਜਾਣ ਵਾਲਿਆਂ ਨੂੰ ਸੱਦਾ ਦਿੰਦੇ ਹਾਂ ਵੀ ਤੁਸੀਂ ਸਾਡੇ ਨਾਲ ਜੁੜੋ, ਅਸੀਂ ਤੁਹਾਡੇ ਨਾਲ ਹਾਂ, ਹਨਾ। ਇਕੱਠੇ ਮਿਲ ਕੇ ਆਪਾਂ ਰਲ ਮਿਲ ਕੇ ਸਰਕਾਰਾਂ ਨੂੰ ਅੱਗੇ ਝੁਕਾਉਣਾ ਜੇ, ਉਹਦੇ ਲਈ ਆਪਾਂ ਨੂੰ ਤਕੜੇ ਵੀ ਹੋਣਾ ਪੈਣਾ। ਇਸ ਕਰਕੇ ਇਹੀ ਫੇਰ ਤੋਂ ਵੀ 10 ਤਰੀਕ ਨੂੰ ਅਸੀਂ ਇੱਥੇ ਇਕੱਠ ਕਰਨ ਜਾ ਰਹੇ ਹਾਂ। ਉਹਦੇ ਵਿੱਚ ਮਤਲਬ ਪੰਜਾਬ ਦੇ ਜੋ ਵੀ ਲੋਕ, ਅੱਜ ਸਾਰੇ ਲੋਕ ਹੀ ਇਸ ਮਸਲੇ ਨਾਲ ਜੁੜੇ ਹੋਏ ਨੇ, ਜੋ ਉਦੋਂ ਆ ਸਕਦੇ ਨੇ ਵੱਧ ਤੋਂ ਵੱਧ ਗਿਣਤੀ ਦੇ ਵਿੱਚ। ਤੁਸੀਂ ਸਕੂਲ ਦੇ ਸਕੂਲ ਖਾਲੀ ਕਰੋ, ਯੂਨੀਵਰਸਿਟੀ ਆਪਣੇ ਕਾਲਜ ਖਾਲੀ ਕਰਕੇ ਇੱਥੇ ਯੂਨੀਵਰਸਿਟੀ ਵਿੱਚ ਇਕੱਠ ਕਰੀਏ। ਅਸੀਂ ਯੂਨੀਵਰਸਿਟੀ ਬੰਦ ਕਰਨ ਦੀ ਕਾਲ ਦਿੱਤੀ ਹੋਈ ਹੈ, 10 ਤਰੀਕ ਨੂੰ ਯੂਨੀਵਰਸਿਟੀ ਬੰਦ ਕਰਾਂਗੇ ਤੇ ਉਸ ਇਕੱਠ ਵਿੱਚ ਸ਼ਾਮਿਲ ਹੋਈ, ਕਿਉਂਕਿ ਉਹ ਸਿਰਫ ਇੱਕ ਪ੍ਰੋਟੈਸਟ ਨਹੀਂ ਹੈਗਾ, ਨਾ ਹੀ ਉਹ ਯੂਨੀਵਰਸਿਟੀ ਤੱਕ ਸੀਮਿਤ ਰਹੂਗਾ, ਉਹ ਇੱਕ ਸਿੱਧਾ ਮੈਸੇਜ ਹੈ ਕੇਂਦਰ ਸਰਕਾਰ ਨੂੰ, ਯੂਨੀਅਨ ਸਰਕਾਰ ਨੂੰ ਵੀ ਇਹ ਸ਼ੁਰੂਆਤ ਹੈ ਹਜੇ, ਇਹ ਹਜੇ ਸੰਘਰਸ਼ ਦੀ ਸ਼ੁਰੂਆਤ ਹੈ, ਹਜੇ ਸੰਘਰਸ਼ ਇਹਦੇ ਤੋਂ ਜਿਹੜੇ ਵੱਡੇ ਰੂਪ ਨੇ ਉਹ ਲਊਗਾ ਤੇ ਉਹਦੇ ਲਈ ਉਹ ਤਿਆਰ ਰਹਿਣ ਫਿਰ।
ਬਿਲਕੁਲ, ਪੰਜਾਬੀ ਆ, ਸਾਡਾ ਤਾਂ ਵੈਸੇ ਹੀ ਖੂਨ ਤੱਤਾ ਹੁੰਦਾ, ਅਸੀਂ ਕਿੱਥੇ ਬਰਦਾਸ਼ਤ ਕਰ ਜਾਂਗੇ।
ਬਿਲਕੁਲ, ਹੁਣ ਇਹ RSS Bhajpa ਇਹ ਤਾਂ ਉਹਨਾਂ ਕਿੱਥੋਂ ਆਏ ਨੇ? ਇਹ ਤਾਂ ਸਵਰਕਰ ਤੋਂ ਆਏ ਨੇ, ਗੋਲਵਰਕਰ ਤੋਂ ਆਏ ਨੇ। ਉਹ ਤਾਂ ਅੰਗਰੇਜ਼ਾਂ ਨੂੰ ਮਾਫੀਨਾਮੇ ਲਿਖਦੇ ਰਹੇ ਨੇ, ਉਹ ਤਾਂ ਹੱਥ ਜੋੜਦੇ ਰਹੇ ਨੇ ਉਹਨਾਂ ਅੱਗੇ ਵੀ ਸਾਨੂੰ ਮਾਫ ਕਰ ਦਿਓ, ਜੇਲ੍ਹ ਤੋਂ ਸਾਨੂੰ ਜਾਣ ਦਿਓ, ਜੋ ਮਰਜ਼ੀ ਕਹੋਗੇ ਅਸੀਂ ਕਰਾਂਗੇ, ਪਰ ਸਾਨੂੰ ਜੇਲ੍ਹ ਨਾ ਕਰੋ। ਇਹ ਤਾਂ ਉਹ ਕਰਦੇ ਰਹੇ ਨੇ। ਹੁਣ ਪੰਜਾਬੀ ਕੌਣ ਨੇ? ਪੰਜਾਬੀ ਆਪਾਂ ਕੀ ਆ? ਆਪਾਂ ਗਦਰੀ ਗੁਲਾਬ ਕੌਰ ਦੇ ਆਪਾਂ ਉੱਥੋਂ ਆਏ ਹਾਂ, ਆਪਾਂ ਉੱਥੋਂ ਪ੍ਰੇਰਨਾ ਲੈਂਦੇ ਹਾਂ, ਆਪਾਂ ਕਰਤਾਰ ਸਰਾਭੇ ਨੂੰ ਯਾਦ ਕਰਦੇ ਹਾਂ, ਆਪਾਂ ਭਗਤ ਸਿੰਘ ਨੂੰ ਯਾਦ ਕਰਦੇ ਹਾਂ। ਆਪਣੇ ਮਤਲਬ ਆਪਣਾ ਉਹ ਵਿਰਸਾ ਹੈ, ਆਪਣਾ ਇਤਿਹਾਸ ਹੈ ਉਹ। ਮਤਲਬ ਉਹ ਇੱਕ ਬਾਗੀ ਹੋਣਾ, ਗਲਤ ਨੂੰ ਗਲਤ ਕਹਿਣਾ ਤੇ ਜੁਰਤ ਨਾਲ ਕਹਿਣਾ ਤੇ ਸਹੀ ਦੇ ਲਈ ਹਿੱਕ ਡਾ ਕੇ ਖੜਨਾ। ਹੁਣ ਗਦਰੀ ਗੁਲਾਬ ਕੌਰ ਹੈ, ਮਤਲਬ ਕਿ ਉਹਨੇ ਜਾਨ ਨਹੀਂ ਦਿੱਤੀ, ਕਿ ਆਪਣੇ ਜਿਹੜੇ ਜਿੰਨੇ ਵੀ ਸ਼ਹੀਦ ਰਹੇ ਨੇ ਉਹਨਾਂ ਨੇ ਜਾਨਾਂ ਨਹੀਂ ਵਾਰੀਆਂ ਆਪਣੇ ਹੱਕਾਂ ਦੇ ਲਈ। ਤਾਂ ਇਹ ਵੀ ਸੰਘਰਸ਼ ਹੈ ਇਹਦੇ 'ਚ, ਚਲੋ ਛੋਟਾ ਹੀ ਹੈ ਸੰਘਰਸ਼ ਇਹ, ਤੇ ਇਹਦੇ 'ਚ ਵੀ ਆਪਾਂ ਜਦੋਂ ਤੱਕ ਆਪਣੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਅਸੀਂ ਡਟ ਕੇ ਖੜਾਂਗੇ।
ਬਿਲਕੁਲ। ਤੁਸੀਂ ਵੀ ਬੈਠੇ ਹੋਗੇ, ਕੀ ਕਹਿਣਾ ਚਾਹੋਗੇ? ਕਹਿੰਦੇ ਨਾ ਵੀ ਕੁੜੀਆਂ, ਮਤਲਬ ਕੁੜੀਆਂ ਬਾਹਲੀ ਛੇਤੀ ਮਤਲਬ ਇੱਕ ਦੂਜੇ ਦਾ ਸਾਥ ਜਿਹਾ ਦਿੰਦੀਆਂ ਨਹੀਂ, ਗੱਲਾਂ ਹੁੰਦੀਆਂ ਨਾ ਵੀ ਕੁੜੀਆਂ ਸਟੈਂਡ ਨਹੀਂ ਲੈਂਦੀਆਂ, ਤੁਸੀਂ ਸਟੈਂਡ ਲੈ ਕੇ ਬੈਠੇ ਹੋਏ ਹੋ, ਕੀ ਆਇਆ ਭੈਣੇ ਮਨ ਦੇ ਵਿੱਚ?
ਦੇਖੋ, ਗੱਲ ਇੱਜ਼ਤ ਤੇ ਆ ਚੁੱਕੀ ਹੈ ਹੁਣ। ਜੇ ਗੱਲ ਇੱਜ਼ਤ ਤੇ ਆਈ ਹੈ ਤਾਂ ਆਪਣੀ ਇੱਜ਼ਤ ਬਚਾਉਣੀ ਪੈਂਦੀ ਆ। ਪੰਜਾਬ ਯੂਨੀਵਰਸਿਟੀ ਸਾਡੀ ਇੱਜ਼ਤ ਹੀ ਹੈ। ਹੁਣ ਸਾਨੂੰ ਪਤਾ ਲੱਗ ਗਿਆ ਕਿ ਉਹਨਾਂ ਦੀ ਸੋਚ ਕੀ ਹੈ, ਤਾਂ ਹੁਣ ਸ਼ਾਂਤ ਬੈਠਣ ਦਾ ਤਾਂ ਕੋਈ ਗੱਲ ਹੀ ਨਹੀਂ ਬਣਦੀ ਹੈਗੀ ਹੈ। ਤੇ ਉਹਦੇ ਲਈ ਹੁਣ ਅਸੀਂ ਇਸ ਲੜਾਈ ਵਿੱਚ ਉਤਰ ਚੁੱਕੇ ਹਾਂ ਤੇ ਇਹਨੂੰ ਜਿੱਤ ਕੇ ਹਟਾਂਗੇ, ਫਤਿਹ ਕਰਕੇ ਹਟਾਂਗੇ ਜੀ।
ਕਰੋ ਪੂਰਾ ਹੌਸਲਾ, ਕਹਿੰਦੇ ਨੇ ਵੀ ਡਟ ਜਾਓ।
ਉਹੀ ਹੈ, ਉਹ ਸਾਨੂੰ ਹੌਸਲਾ ਦਿੰਦੇ ਨੇ ਤਾਂ ਹੀ ਅਸੀਂ ਇੱਥੇ ਬੈਠੇ ਹਾਂ, ਕਿਉਂਕਿ ਉਹਨਾਂ ਨੂੰ ਵੀ ਪਤਾ ਕਿ ਗੱਲ ਇੱਜ਼ਤ ਦੀ ਹੈ, ਮਾਣ ਦੀ ਹੈ, ਤਾਂ ਉਹ ਵੀ ਹੌਸਲਾ ਦਿੰਦੇ ਨੇ ਤਾਂ ਹੀ ਅਸੀਂ ਇੱਥੇ ਬੈਠੇ ਹਾਂ। ਬਾਕੀ ਸਾਰੇ ਹੌਸਲਾ।
ਬਹੁਤ ਸਾਰੀਆਂ ਕੁੜੀਆਂ ਵਿਚਾਰੀਆਂ ਮੇਰੀਆਂ ਭੈਣਾਂ ਕਈ ਦਬ ਜਾਂਦੀਆਂ ਨੇ, ਡਰ ਜਾਂਦੀਆਂ ਵੀ ਕੋਈ ਤਾਂ ਫੈਮਿਲੀ ਪ੍ਰੈਸ਼ਰ ਹੈ, ਹੋਰ ਸਮਾਜ ਦਾ ਡਰ ਹੁੰਦਾ, ਖੁੱਲ੍ਹ ਕੇ ਬੋਲਦੀਆਂ ਨਹੀਂ ਹੈਗੀਆਂ, ਪਰ ਤੁਸੀਂ ਜਜ਼ਬਾ ਦਿਖਾਇਆ, ਤੁਸੀਂ ਆ ਕੇ ਖੜ ਗਏ ਤੇ ਬਾਕੀਆਂ ਲਈ ਵੀ ਪ੍ਰੇਰਨਾ ਸਿੱਧ ਹੋਈ ਆ।
ਦੇਖੋ, ਆਪਾਂ ਯੂਨੀਵਰਸਿਟੀਜ਼ ਦੇ ਵਿੱਚ ਪੜ੍ਹਨ ਕਿਉਂ ਆਉਂਦੇ ਹਾਂ? ਤਾਂ ਕਿ ਆਪਣੇ ਹੱਕ ਦੀ ਗੱਲ ਕਰ ਸਕੀਏ ਨਾ। ਅਗਰ ਤੁਸੀਂ ਹਲੇ ਵੀ ਪਿੱਛੇ ਡਰ ਕੇ ਪਿੱਛੇ ਬੈਠਣਾ ਹੈ ਤਾਂ ਫਿਰ ਇਹੋ ਜਿਹੀ ਪੜ੍ਹਾਈ ਦਾ ਕੀ ਫਾਇਦਾ ਜਿੱਥੇ ਤੁਹਾਨੂੰ ਤੁਹਾਡੇ ਹੱਕ ਹੀ ਨਾ ਮਿਲਣ, ਤੁਹਾਨੂੰ ਬੋਲਣ ਦਾ ਹੱਕ ਹੀ ਨਾ ਹੋਵੇ। ਤਾਂ ਇਸ ਕਰਕੇ ਤੁਸੀਂ ਚਿੰਤਾ ਨਾ ਕਰੋ, ਤੁਹਾਡੇ ਨਾਲ ਤੁਹਾਡੀਆਂ ਭੈਣਾਂ ਹੈਗੀਆਂ ਨੇ, ਤੁਸੀਂ ਅੱਗੇ ਆਓ, ਅਸੀਂ ਤੁਹਾਡਾ ਸਾਥ ਅਸੀਂ ਵੀ ਦੇਵਾਂਗੇ, ਤਾਂ ਕਿ ਤੁਸੀਂ ਵੀ ਪ੍ਰਾਊਡ ਫੀਲ ਕਰ ਸਕੋ ਕਿ ਅਸੀਂ ਵੀ ਆਪਣੀ ਪੰਜਾਬ ਯੂਨੀਵਰਸਿਟੀ ਨੂੰ ਬਚਾਉਣ ਲਈ ਕੁਝ ਆਪਣਾ ਕੰਟਰੀਬਿਊਸ਼ਨ ਦਿੱਤੀ ਹੈ।
ਕਹਿੰਦੇ ਨੇ ਵੀ ਚਿੜੀ ਦਾ ਜਿਹੜਾ ਯੋਗਦਾਨ ਹੁੰਦਾ ਹੈ ਨਾ, ਉਹ ਵੀ ਇਤਿਹਾਸ ਦੇ ਵਿੱਚ ਲਿਖਿਆ ਜਾਂਦਾ ਹੈ।
ਹਾਂਜੀ, ਸਹੀ ਹੈ, ਕੁਛ ਨਾ ਕੁਛ ਕੰਟਰੀਬਿਊਟ ਜ਼ਰੂਰ ਕਰੋ, ਤੁਹਾਨੂੰ ਯਾਦ ਰੱਖਦੇ ਨੇ ਸਾਰੇ।
ਬਿਲਕੁਲ ਬਿਲਕੁਲ, ਮੈਂ ਉਹੀ ਕਹਿੰਦੀ ਹਾਂ ਵੀ ਭਈ ਸੋਸ਼ਲ ਮੀਡੀਆ ਦੀਆਂ ਰੀਲਾਂ ਤੱਕ, ਵੀਡੀਓਜ਼ ਤੱਕ, ਫੋਟੋਆਂ ਤੱਕ ਨਾ ਸੀਮਿਤ ਰਹੋ। ਜੇ ਗੱਲ ਕਰਨੀ ਹੈ ਤਾਂ ਯੂਨੀਵਰਸਿਟੀ ਆ ਕੇ ਬੈਠੋ, ਇੱਥੇ ਇਹਨਾਂ ਦੇ ਨਾਲ ਖੜੋ ਆ ਕੇ, ਫੇਰ ਗੱਲ ਬਣੂ ਵੀ ਤੁਸੀਂ ਨਾਲ ਹੋ। ਆਪਾਂ ਸੋਸ਼ਲ ਮੀਡੀਆ ਤੇ ਬਹੁਤ ਕਈ ਗੱਲਾਂ ਫੈਲਾ ਰਹੇ ਹਾਂ ਕਿ ਨੋਟੀਫਿਕੇਸ਼ਨ ਵਾਪਸ ਲੈ ਲਿਆ ਜੀ, ਹੁਣ ਤਾਂ ਧਰਨੇ ਚੱਕ ਲਏ, ਪਰ ਇਹੋ ਜਿਹਾ ਕੁਝ ਵੀ ਨਹੀਂ। ਇਹ ਵਿਦਿਆਰਥੀਆਂ ਨੇ, ਮੈਂ ਇੱਥੇ ਬੈਠੀ ਹਾਂ ਗਰਾਊਂਡ ਤੇ, ਇਹਨਾਂ ਨੇ ਖੁਦ ਦੱਸਿਆ ਵੀ ਇਹੋ ਜਿਹਾ ਕੁਝ ਨਹੀਂ ਹੈਗਾ। ਸੋ ਜਿਹੜੀਆਂ ਗਲਤ ਚੀਜ਼ਾਂ ਨੇਗੀਆਂ, ਫਾਲਤੂ ਖਬਰਾਂ, ਉਹ ਨਾ ਫੈਲਾਇਆ ਕਰੋ। ਜਿਹੜੀ ਅਸਲ ਜਾਣਕਾਰੀ ਹੈਗੀ ਉਹ ਇੱਥੇ ਆ ਕੇ ਲਓ। ਜੇਕਰ ਤੁਸੀਂ ਪੰਜਾਬ ਦੇ ਦਰਦੀ ਹੋ, ਜੇ ਤੁਸੀਂ ਪੰਜਾਬੀਅਤ ਨੂੰ ਬਚਾਉਣਾ ਚਾਹੁੰਦੇ ਹੋ, ਯੂਨੀਵਰਸਿਟੀ ਨੂੰ ਬਚਾਉਣਾ ਚਾਹੁੰਦੇ ਹੋ, ਤਾਂ ਆਓ ਮੇਰੀਆਂ ਭੈਣਾਂ ਦਾ ਸਾਥ ਦਿਓ। ਲਗਾਤਾਰ ਇਹ ਬੈਠੇ ਹੋਏ ਨੇ, ਉਮੀਦ ਕਰਦੇ ਹਾਂ ਕਿ ਅਸੀਂ ਜਲਦੀ ਇਹ ਜੰਗ ਜਿਹੜੀ ਉਹ ਜਿੱਤਾਂਗੇ। ਧੰਨਵਾਦ ਭੈਣੇ ਬਹੁਤ ਬਹੁਤ ਤੁਹਾਡਾ।
ਸ਼ੁਕਰੀਆ ਜੀ।